ਸਰਕਾਰਾਂ ਜਾਂ ਕੋਈ ਵੀ ਪੋਲੀਟੀਕਲ ਪਾਰਟੀਆਂ ਜਾਂ ਇੱਥੋਂ ਦੇ ਐਮਐਲਏ ਜਾਂ ਇੱਥੋਂ ਦੇ ਧਨਾਢ ਬੰਦੇ, ਕਿਸੇ ਨੂੰ ਭੁਲੇਖਾ ਹੋ ਜੇ ਕਿ ਅਸੀਂ ਬਹੁਤ ਵੱਡੇ ਆ, ਉਹਨਾਂ ਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਉਹ ਕੋਈ ਵੱਡੇ ਨਹੀਂ, ਨਾ ਪੁਲਿਸ ਵੱਡੀ ਆ, ਨਾ ਫੌਜ ਵੱਡੀ ਆ, ਨਾ ਕੋਈ ਸਰਕਾਰ ਵੱਡੀ ਆ। ਵੱਡੇ ਇੱਥੋਂ ਦੇ ਕਿਰਤੀ, ਇੱਥੋਂ ਦੇ ਮਿਹਨਤਕਸ਼ ਲੋਕ ਆ। ਜਦੋਂ ਇਹ ਕਿਸੇ ਦੁਆਲੇ ਹੁੰਦੇ ਆ ਤੇ ਚੀਕਾਂ ਕਢਾ ਕੇ ਛੱਡਦੇ ਆ। ਦੇਖੋ, ਕੁਛ ਉਹ ਬੰਦੇ ਆ ਜਿਹੜੇ ਅੰਦੋਲਨਾਂ ਦੀ ਫਸਲ ਵੱਢ ਕੇ ਤੇ ਆਪਦੀਆਂ ਸਿਆਸੀ ਰੋਟੀਆਂ ਸੇਕਦੇ ਨੇ। ਉਹਨਾਂ ਨੂੰ ਹੁਣ ਉਹ ਬੰਦੇ ਜਿਹੜੇ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਹੋਏ ਆ, ਬਰਸਾਤੀ ਡੱਡੂ ਆ, ਉਹਨਾਂ ਨੇ ਚੋਣਾਂ ਮੌਕੇ ਆਉਣਾ ਹੁੰਦਾ ਤੇ ਜਦੋਂ ਕੋਈ ਮਸਲਾ ਭਖ ਜੇ ਉਦੋਂ ਆਉਣਾ ਹੁੰਦਾ। ਵਰਦੀਆਂ 'ਚ ਕੋਈ ਨਹੀਂ ਖੜਦਾ।
ਨੇ ਆਪਣੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਮੰਗਾ ਸਿੰਘ ਆਜ਼ਾਦ ਹੈ।
ਕਿਰਨਜੀਤ ਗਹਿਰੀ ਵਰਗਿਆਂ ਦੇ ਕਾਲੇ ਕਾਰਨਾਮੇ ਸਾਰੇ ਹੀ ਜਾਣਦੇ ਆ, ਕਿਵੇਂ ਦਲਿਤਾਂ ਦੇ ਅੰਦੋਲਨ ਵਰਤੇ ਉਹਨਾਂ ਨੇ, ਕਿਵੇਂ ਦਲਿਤਾਂ ਦੇ ਨਾਂ ਤੇ ਵੋਟ ਪੋਲਿਟਿਕਸ ਕਰਕੇ ਸਿਆਸੀ ਪਾਰਟੀਆਂ 'ਚ ਆਪਦੀ ਠਹਿਰ ਬਣਾਈ ਆ। ਇਸ ਕਰਕੇ ਸਾਨੂੰ ਇਹੋ ਜਿਹੇ ਬੰਦੇ ਤੋਂ ਕੋਈ ਮੱਤ ਲੈਣ ਦੀ ਲੋੜ ਨਹੀਂ ਹੈ। ਇਹ ਉਹ ਜਥੇਬੰਦੀਆਂ ਜਿਹੜੀਆਂ ਆਪਦੇ ਦਮ ਤੇ, ਆਪਦੇ ਸੰਘਰਸ਼ ਦੇ ਦਮ ਤੇ ਫਰੀਦਕੋਟ ਦੇ ਵਿੱਚ ਵੀ, ਪੂਰੇ ਪੰਜਾਬ 'ਚ ਵੀ ਹਜ਼ਾਰਾਂ ਮਸਲੇ ਹੱਲ ਕਰਵਾਏ ਆ।
ਇਹ ਗਰੀਬ ਆ, ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ। ਔਰ ਇਦੋਂ ਅਗਲੀ ਗੱਲ ਇਹ ਆ ਕਿ ਇਹਨਾਂ ਦੀ ਸਿਆਸਤ ਦੇ ਵਿੱਚ ਕੋਈ ਪੁੱਛ ਦੱਸ ਨਹੀਂ, ਇਹਨਾਂ ਨੂੰ ਵਰਤਦੇ ਆ, ਵੋਟਾਂ ਸਮਝਦੇ ਆ। ਇਸ ਕਰਕੇ ਜਿਵੇਂ ਸਾਡੇ ਮਜ਼ਦੂਰ ਘਰ ਤੇ ਹਮਲਾ ਕਰਨਾ ਹੋਵੇ ਤਾਂ ਬਹੁਤ ਸੌਖਾ ਹੋ ਜਾਂਦਾ। ਮੈਂ ਝਲੂਰ ਕਾਂਡ ਵੇਲੇ ਵੀ ਇੱਕ ਗੱਲ ਕਹੀ ਸੀਗੀ ਕਿ ਸਾਡੇ ਘਰਾਂ ਦੇ ਤਾਂ ਤਖਤੇ ਇਹੋ ਜਿਹੇ ਜੇ ਲੱਤ ਮਾਰੋ ਤਾਂ ਟੁੱਟ ਜਾਂਦੇ ਆ ਤੇ ਹਮਲਾਵਰ ਆ ਕੇ ਸਾਡੀਆਂ ਮਾਵਾਂ ਭੈਣਾਂ ਦੇ ਕਤਲੇਆਮ ਕਰ ਸਕਦੇ ਆ।
ਹੂੰ ਜੀ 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 ਜੀ
ਤੇ ਜ਼ਗੀਰਦਾਰਾਂ ਦੇ, ਚੌਧਰੀਆਂ ਦੇ ਦਰਵਾਜ਼ੇ ਏਡੇ ਵੱਡੇ ਆ, ਹਾਥੀ ਢੁੱਡ ਮਾਰੇ ਤਾਂ ਵੀ ਨਹੀਂ ਟੁੱਟਦੇ ਉਹ।
ਬਿਲਕੁਲ। ਸਾਰਿਆਂ ਦੇ ਸੰਘਰਸ਼ ਦਾ ਸਦਕਾ ਮਜ਼ਦੂਰ।
ਅਸੀਂ ਇਹ ਮੰਨਦੇ ਹਾਂ ਕਿ ਇਹ ਲੋਕਾਂ ਦੇ ਸੰਘਰਸ਼ ਦਾ, ਉਹਨਾਂ ਦੀ ਬਦੌਲਤ, ਲੋਕਾਂ ਦੇ ਏਕੇ ਦੀ ਬਦੌਲਤ ਅੱਜ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ, ਜਿਨ੍ਹਾਂ ਨੂੰ ਤਸ਼ੱਦਦ ਕਰਕੇ ਜੇਲ੍ਹਾਂ 'ਚ ਬੰਦ ਕੀਤਾ ਗਿਆ, ਨਜਾਇਜ਼ ਉਹਨਾਂ ਤੇ ਝੂਠੇ ਪਰਚੇ ਪਾਏ ਗਏ, ਅੱਜ ਜਦੋਂ ਲੋਕ ਇਕੱਠੇ ਹੋਏ ਆ, ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਆ, ਉਹਦੇ ਸੰਘਰਸ਼ ਅੱਗੇ ਝੁਕਦੇ ਆ, ਜਿਹੜਾ ਉਹਦੇ ਦਬਾਅ ਅੱਗੇ ਝੁਕਦੇ ਆ ਪ੍ਰਸ਼ਾਸਨ ਨੂੰ ਸਾਰੇ ਸਾਡੇ ਬੰਦੇ ਜਿਹੜੇ ਰਿਹਾ ਕਰਨੇ ਪਏ ਆ ਤੇ ਅਸੀਂ ਸਾਰਿਆਂ ਨੂੰ ਬਿਨਾਂ ਸ਼ਰਤ ਪਰਚਾ ਰੱਦ ਕਰਾ ਕੇ ਰਿਹਾ ਕਰਾ ਕੇ ਘਰੇ ਲੈ ਕੇ ਆਏ ਆ। ਔਰ ਜਿਹੜੀਆਂ ਦੂਸਰੀਆਂ ਮੰਗਾਂ ਨੇ ਕਿ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਮਜ਼ਦੂਰਾਂ ਉੱਪਰ, ਉਹਨਾਂ ਤੇ ਅਸੀਂ ਕੱਲ੍ਹ ਹੀ ਜਦੋਂ ਇਕੱਠ ਹੋਇਆ ਉਸ ਤੋਂ ਪਹਿਲਾਂ ਹੀ ਪਰਚਾ ਦਰਜ ਕਰਾ ਕੇ ਤਿੰਨ ਸੌ ਸੱਤ ਐਸਸੀ ਐਸਟੀ ਐਕਟ, ਪੱਚੀ ਚੁਰੰਜਾ ਸਤਾਈ ਉਨਾਹਠ ਅਸਲਾ ਐਕਟ, ਇਹਨਾਂ ਧਾਰਾਵਾਂ ਤਹਿਤ ਹਰਵਿੰਦਰ ਸਿੰਘ ਉਰਫ ਜੱਜੀ, ਗਮਦੂਰ ਸਿੰਘ ਉਰਫ ਪੱਪੂ, ਨਛੱਤਰ ਸਿੰਘ ਤੇ ਵਗੈਰਾ ਵਗੈਰਾ, ਤੇ ਜਿਹੜੇ ਹੋਰ ਰਹਿੰਦੇ ਆ ਹਜੇ ਉਹਨਾਂ ਤੇ ਵੀ ਜਿਹੜਾ ਅਸੀਂ ਪਰਚਾ ਦਰਜ ਕਰਾਉਣਾ ਜਿਨ੍ਹਾਂ ਨੇ ਮਜ਼ਦੂਰਾਂ ਤੇ ਗੋਲੀਆਂ ਚਲਵਾਈਆਂ ਨੇ। ਇਸ ਤੋਂ ਬਿਨਾਂ ਜਿਹੜੇ ਵੀ ਸਾਡੇ ਸਾਥੀ ਜ਼ਖਮੀ ਹੋਏ ਨੇ ਉਹਨਾਂ ਦਾ ਇਲਾਜ ਆ ਜਿਹੜਾ ਉਹ ਪ੍ਰਸ਼ਾਸਨ ਨਾਲ ਸਾਡੀ ਕਮਿਟਮੈਂਟ ਜਿਹੜੀ ਹੋਈ ਸੀ ਉਹਨੂੰ ਅਸੀਂ ਕਵਾਂਗੇ ਕਿ ਪੂਰਾ ਕਰਨ, ਉਹਨਾਂ ਦਾ ਇਲਾਜ ਉਹਨਾਂ ਨੇ ਕਰਾ ਕੇ ਦੇਣਾ। ਜਿਹੜੇ ਘਰਾਂ ਦੀ ਭੰਨ ਤੋੜ ਕਰੀ ਆ, ਸਮਾਨ ਭੰਨਿਆ, ਚਾਹੇ ਗੁੰਡਿਆਂ ਨੇ ਭੰਨਿਆ, ਚਾਹੇ ਕਿਸੇ ਨੇ ਵੀ ਭੰਨਿਆ ਹੋਵੇ, ਪੁਲਿਸ ਨੇ ਭੰਨਿਆ ਹੋਵੇ। ਅੱਜ ਤਹਿਸੀਲਦਾਰ ਤੇ ਐਸਡੀਐਮ ਜਿਹੜਾ ਇੱਥੋਂ ਜੈਤੋ ਆ, ਉਹ ਘਰੋਂ ਘਰੀ ਸਰਵੇ ਕਰਕੇ ਗਿਆ ਔਰ ਅੱਜ ਉਸ ਸਰਵੇ ਦੇ ਆਧਾਰ ਤੇ ਅਸੀਂ ਉਹਨੂੰ ਕਿਹਾ ਕਿ ਜਿੰਨਾ ਵੀ ਨੁਕਸਾਨ ਹੋਇਆ, ਜੇ ਕਿਸੇ ਦੀ ਕੌਲੀ ਵੀ ਟੁੱਟੀ ਆ, ਉਹ ਸਾਰੇ ਸਾਰਾ ਮੁਆਵਜ਼ਾ ਤੁਹਾਡੇ ਤੋਂ ਲੈਣਾ ਸੀ। ਉਹ ਲੋਕਾਂ ਦੀ ਭਰਪਾਈ ਜਿਹੜੀ ਕਰਵਾ ਕੇ ਦੇਣੀ ਆ। ਔਰ ਜਿੰਨਾ ਚਿਰ ਇਹਨੂੰ ਮੁਕੰਮਲ ਜਿੱਤ ਤੱਕ ਨਹੀਂ ਜਾਂਦਾ, ਉਹ ਸੰਘਰਸ਼ ਲਗਾਤਾਰ ਜਾਰੀ ਆ। ਅਸੀਂ ਇਸ ਸੰਘਰਸ਼ ਨੂੰ ਇਸ ਤਰ੍ਹਾਂ ਦੇਖਦੇ ਹਾਂ ਕਿ ਜਦੋਂ ਤੇ ਅਮੋਲਕ ਸਿੰਘ ਜਿਹੜਾ ਆਪਣੇ ਆਪ ਨੂੰ ਵੱਡਾ ਬਦਮਾਸ਼ ਸਮਝਦਾ ਸੀਗਾ, ਜਿਹੜਾ ਹੁਣ ਸਫਾਈਆਂ ਦਿੰਦਾ ਫਿਰਦਾ, ਟੇਬਲ ਹੀ ਸਾਫ਼ ਕਰੀ ਜਾਂਦਾ, ਸਫਾਈਆਂ ਦਿੰਦਾ, ਅਮੋਲਕ ਸਿੰਘ ਨੂੰ ਵੀ ਇਹ ਪਤਾ ਲੱਗ ਗਿਆ ਕਿ ਜਿਹਨੇ ਮਜ਼ਦੂਰਾਂ ਨੂੰ ਕਟਵਾਇਆ, ਜਿਹੜਾ ਐਸਐਸਪੀ ਨੂੰ ਫੋਨ ਕਰਦਾ ਰਿਹਾ ਵੀ ਧਰਨਾ ਕੁੱਟ ਕੇ ਚੁਕਾਉਣਾ, ਅੱਜ ਉਹਦੇ ਮੂੰਹ ਤੇ ਚਪੇੜਾਂ ਵੱਜੀਆਂ, ਇੱਕ ਹਿਸਾਬ ਨਾਲ ਕਰਾਰੀ ਚਪੇੜ ਆ। ਸਾਰੇ ਸਾਡੇ ਬੰਦੇ ਅਸੀਂ ਬਿਨਾਂ ਸ਼ਰਤ ਰਿਹਾ ਕਰਾ ਕੇ ਲਿਆਏ।
ਅੱਛਾ, ਇੱਕ ਕੱਲ ਕੁਝ ਬੰਦੇ ਜਦੋਂ ਤੁਸੀਂ ਉੱਥੇ ਸਟੇਜ ਲਾਈ ਸੀ ਫਰੀਦਕੋਟ 'ਚ, ਕੁਝ ਬੰਦੇ ਸਟੇਜ ਦੇ ਪਿਛਲੇ ਪਾਸੇ ਕਹਿ ਰਹੇ ਸੀ ਇਹਨਾਂ ਨੇ ਮੋਰਚਾ ਵੇਚਤਾ, ਇਹਨਾਂ ਨੇ ਰਾਤ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਪੈਸੇ ਖਾ ਲਏ ਆ। ਮੇਰੇ ਚੈਨਲ ਦੇ ਕੈਮਰੇ ਤੇ ਕੁਝ ਬੰਦੇ ਇਹ ਗੱਲਾਂ ਬੋਲੇ ਨੇ, ਕੀ ਕਹੋਗੇ ਅੱਜ?
ਦੇਖੋ, ਅੱਜ ਦੇ ਸਾਡੇ ਬੰਦਿਆਂ ਦੀ ਰਿਹਾਈ ਉਹਦਾ ਜਵਾਬ ਆ।
ਉਹ ਇਹ ਕਹਿ ਰਹੇ ਸੀਗੇ ਕਿ ਵੇਖੋ ਬੰਦੇ ਤਾਂ ਜੇਲ੍ਹ 'ਚ ਨੇ, ਬੰਦੇ ਤਾਂ ਰਿਹਾ ਕਰਾਏ ਨਹੀਂ ਹੈਗੇ, ਤੇ ਫੇਰ ਵੀ ਇਹਨਾਂ ਨੇ ਜਿਹੜਾ ਉਹ ਰੱਦ ਕਰ ਦਿੱਤਾ ਕਰਾਓ।
ਉਦੋਂ ਇਹਨਾਂ ਲੋਕਾਂ ਨਾਲ ਕੋਈ ਨਹੀਂ ਖੜਿਆ, ਉਦੋਂ ਜਥੇਬੰਦੀਆਂ ਖੜੀਆਂ ਆ ਕੇ ਉਹਨਾਂ ਨੇ ਇਕੱਠੇ ਕਰਿਆ, ਉਦੋਂ ਸੰਘਰਸ਼ ਕਰਿਆ, ਪੰਜਾਬ 'ਚ ਸੱਦਾ ਦਿੱਤਾ। ਉਹ ਉਹ ਬੰਦੇ ਆ, ਜੇ ਤਾਂ ਉਹਨਾਂ ਨੂੰ ਪੰਜ ਮਿੰਟ ਸਟੇਜ ਤੇ ਬੁਲਾ ਦਿੰਦੇ, ਫਿਰ ਤਾਂ ਉਹਨਾਂ ਨੇ ਐਂ ਜਮਾਂ ਸੋਲੇ ਗਾਉਣੇ ਸੀ। ਉਹਨਾਂ ਦਾ ਬੋਲਣ ਦਾ ਹੀ ਮਕਸਦ ਸੀਗਾ। ਇੱਕ ਵੱਡਾ ਲੀਡਰ ਸੁੱਖ ਨਾਲ ਐਮਪੀ ਵੀ ਬਣਿਆ, ਉਹ ਕਹਿੰਦਾ ਵੀ ਜੇ ਮੈਨੂੰ ਬੁਲਾਉਣ ਨਹੀਂ ਦਿੰਦੇ, ਮੈਂ ਤਾਂ ਨਹੀਂ ਇਹਨਾਂ ਦਾ ਪਾਰਲੀਮੈਂਟ 'ਚ ਮੁੱਦਾ ਚੱਕਦਾ। ਤੇ ਜਦੋਂ ਤੂੰ ਵੋਟਾਂ ਲੈਣ ਆਇਆ ਸੀ, ਉਦੋਂ ਤੈਨੂੰ ਘਰੇ ਸੱਦਣ ਗਏ ਸੀ? ਉਦੋਂ ਇਹਨਾਂ ਕੋਲ ਕਿਉਂ ਆਇਆ ਸੀ ਜਦੋਂ ਤੂੰ ਐਮਪੀ ਬਣਿਆ? ਲੋਕਾਂ ਦੇ ਗੇੜੇ ਤੇ ਗੇੜਾ ਮਾਰਦਾ ਫਿਰਦਾ ਸੀ। ਆ ਕਿਰਨਜੀਤ ਗਹਿਰੀ ਵਰਗੇ ਆਪਣੇ ਆਪ ਨੂੰ ਸਮਝਦੇ ਆ, ਕੱਲ ਕੂੜ ਪ੍ਰਚਾਰ ਕਰਕੇ ਗਏ ਸਾਡੀ ਐਕਸ਼ਨ,
ਨਹੀਂ, ਕਿਰਨਜੀਤ ਗਹਿਰੀ ਮੇਰੇ ਚੈਨਲ ਦੇ ਕੈਮਰੇ ਤੇ ਬੋਲ ਕੇ ਗਿਆ, ਉਹ ਕਹਿੰਦਾ ਇਹਨਾਂ ਨੇ ਮੋਰਚਾ ਵੇਚਿਆ, ਮਜ਼ਦੂਰ ਜੇਲ੍ਹ 'ਚ ਨੇ, ਮਜ਼ਦੂਰ ਕਢਾਏ ਨਹੀਂ ਹੈਗੇ, ਔਰ ਇਹ ਕਹਿੰਦਾ ਉਹੀ ਕਹੀ ਜਾਂਦੇ ਨੇ ਜਿੱਤ ਹੋ ਗਈ, ਜਿੱਤ ਹੋ ਗਈ।
ਔਰ ਹੁਣ ਵੀ ਅੱਗੇ ਜਿਹੜਾ ਸੰਘਰਸ਼ ਜਾਰੀ ਰੱਖਣਗੇ। ਇਸ ਕਰਕੇ ਸਾਨੂੰ ਇਹੋ ਜਿਹੇ ਬੰਦਿਆਂ ਤੋਂ ਕੋਈ ਸੇਧ ਲੈਣ ਦੀ ਲੋੜ ਨਹੀਂ।
ਅੱਛਾ, ਪਿੰਡ ਦੇ ਕੁਝ ਲੋਕ ਕਹਿ ਰਹੇ ਨੇ ਕੱਲ ਨੂੰ ਲੱਖਾ ਸਿਧਾਣਾ ਵੀ ਇੱਥੇ ਆ ਰਿਹਾ, ਕੀ ਕਹੋਗੇ?
ਲੱਖਾ ਸਿਧਾਣਾ ਵੀ ਵਿਊ ਪੋਲਿਟਿਕਸ ਕਰਦਾ। ਜਦੋਂ ਤਾਂ ਇੱਥੇ ਪੂਰਾ ਮਸਲਾ ਭਖਿਆ ਹੋਇਆ ਸੀ, ਲੱਖਾ ਸਿਧਾਣਾ ਵੀ ਨਹੀਂ ਬੋਲਿਆ। ਅੱਜ ਜਦੋਂ ਪੂਰਾ ਮਸਲਾ ਮੱਕ ਗਿਆ, ਹੁਣ ਉਹ ਵੀ ਵੀਡੀਓ ਪਾਈ ਜਾਂਦਾ। ਇਸ ਕਰਕੇ ਉਹਨਾਂ ਸਾਰੇ ਬੰਦਿਆਂ ਨੇ ਇਹ ਸਿਰਫ ਤੇ ਸਿਰਫ ਵਿਊ ਦੀ ਪੋਲਿਟਿਕਸ ਆ। ਲੱਖੇ ਸਿਧਾਣੇ ਹੋਣੀ ਇੱਕ ਪਾਰਟੀ ਕੱਢਣਾ ਚਾਹੁੰਦੇ ਆ। ਉਹ ਜਿਹੜਾ ਵੀ ਮੁੱਦਾ ਪੰਜਾਬ 'ਚ ਭਖਦਾ, ਉਹਦੇ ਤੇ ਜਾ ਕੇ ਲਾਈਵ ਹੋ ਕੇ ਬੋਲੇ ਆਉਂਦੇ ਆ। ਉਹਨਾਂ ਦਾ ਇਹ ਕੰਮ ਆ। ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਕਿਹਾ ਹੋਇਆ ਸਾਡੇ ਬੰਦਿਆਂ ਨੂੰ ਕਿ ਆਪਾਂ ਇਸ ਸੰਘਰਸ਼ ਦੇ ਦਮ ਤੇ ਜਿਹੜਾ ਉਹ ਜਿੱਤੇ ਆ। ਹਾਂ, ਜੇ ਕੋਈ ਹਮਾਇਤ ਕਰਨਾ ਚਾਹੁੰਦਾ, ਉਹਦਾ ਧੰਨਵਾਦ ਆ, ਪਰ ਇਹ ਨਹੀਂ ਹੈ ਕਿ ਕੋਈ ਇਹਨਾਂ ਨੂੰ ਗੁੰਮਰਾਹ ਕਰਕੇ ਕੋਈ ਹੋਰ ਪਾਸੇ ਮੋੜੂਗਾ। ਲੋਕ ਸਿਆਣੇ ਆ, ਲੋਕ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆ, ਲੋਕ ਸਾਡੇ ਸੰਘਰਸ਼ ਦੇ ਨਾਲ ਦਿਲੋਂ ਜੁੜੇ ਹੋਏ ਆ। ਜਿਵੇਂ ਹੀ ਐਕਸ਼ਨ ਕਮੇਟੀ ਇਹਨਾਂ ਨੂੰ ਕਹੂਗੀ, ਐਕਸ਼ਨ ਕਮੇਟੀ ਦੇ ਪੂਰੇ ਦੇ ਤਰ੍ਹਾਂ ਸਹਿਮਤ ਆ ਤੇ ਉਹਦੇ ਸੰਘਰਸ਼ ਨੂੰ ਸਿਰੇ ਲਾਉਣ ਤੱਕ ਲੋਕ ਸਾਥ ਦੇਣਗੇ। ਅਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਵੀ ਇਸ ਸੰਘਰਸ਼ ਦੇ ਨਾਲ ਸਹਿਮਤ ਨੇ, ਇਹਦੇ ਨਾਲ ਹਮਾਇਤ ਰੱਖਦੇ ਨੇ, ਕਿ ਕਿਰਪਾ ਕਰਕੇ ਐਕਸ਼ਨ ਕਮੇਟੀ ਇਹ ਮਸਲਾ ਲੜ ਰਹੀ ਆ। ਐਕਸ਼ਨ ਕਮੇਟੀ ਨੇ ਸਾਰੇ ਬੰਦੇ ਰਿਹਾ ਕਰਵਾਏ ਆ, ਉਹਨਾਂ ਬੰਦਿਆਂ ਤੇ ਪਰਚੇ ਕਰਵਾਏ ਆ। ਕਿਰਪਾ ਕਰਕੇ ਇਹਦੇ ਖਿਲਾਫ ਕੂੜ ਪ੍ਰਚਾਰ ਨਾ ਕਰਨ, ਨਹੀਂ ਤਾਂ ਇਹ ਸਮਝਿਆ ਜਾਊਗਾ ਕਿ ਤੁਸੀਂ ਇਸ ਸੰਘਰਸ਼ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਨਹੀਂ ਤਾਂ ਸਮਝਿਆ ਜਾਊਗਾ ਕਿ ਤੁਸੀਂ ਵੀ ਉਹਨਾਂ ਪੋਲੀਟੀਕਲ ਪਾਰਟੀਆਂ ਦੀ ਤਰ੍ਹਾਂ ਇਸ ਸੰਘਰਸ਼ ਨੂੰ ਵਰਤਣਾ ਚਾਹੁੰਦੇ ਹੋ, ਔਰ ਫਿਰ ਸਾਨੂੰ ਕੋਈ ਐਕਸ਼ਨ ਕਮੇਟੀ ਵੱਲੋਂ ਅਫੀਸ਼ੀਅਲ ਤੁਹਾਡੇ ਖਿਲਾਫ ਕੋਈ ਬਿਆਨ ਦੇਣਾ ਪਊਗਾ। ਅਸੀਂ ਇਹ ਚਾਹੁੰਦੇ ਨਹੀਂ। ਆਪਣੇ ਆਪ ਹੀ ਇਸ ਹਰਕਤ ਤੋਂ ਬਾਜ਼ ਆ ਜਾਣ, ਇਸ ਸੰਘਰਸ਼ ਬਾਰੇ ਕੋਈ ਕੂੜ ਪ੍ਰਚਾਰ ਨਾ ਕਰਨ। ਅਸੀਂ ਇਹ ਚਾਹੁੰਦੇ ਨਹੀਂ ਕੋਈ ਵਧਵੀਂ ਗੱਲ ਬੋਲੀ।
ਲక్ష్ਮਣ ਸਿੰਘ ਸੇਵੇ ਵਾਲਾ ਜੀ ਖੜੇ ਨੇ। ਲక్ష్ਮਣ ਜੀ, ਮੈਂ ਪੁੱਛਣਾ ਚਾਹਣਾ ਕਿ ਜਿਸ ਤਰੀਕੇ ਦੇ ਨਾਲ ਪਿੰਡ 'ਚ ਇਹਨਾਂ ਗਰੀਬ ਮਜ਼ਦੂਰਾਂ ਦੇ ਨਾਲ ਇਹ ਸਭ ਕੁਝ ਹੋਇਆ, ਇੱਕ ਪਾਸੇ ਇੱਕ ਧਨਾੜ ਵਿਅਕਤੀ, ਇੱਕ ਪਾਸੇ ਗਰੀਬ ਵਿਅਕਤੀ, ਇਹਦੀ ਕਈ ਮਾਮਲੇ ਇਦਾਂ ਦੇ ਹੁਣ ਤੱਕ ਆਏ ਨੇ। ਕਦੇ ਦਾਨ ਸਿੰਘ ਵਾਲਾ ਪਿੰਡ ਤੋਂ ਆਉਂਦਾ ਹੈ, ਕਦੇ ਚੰਦਭਾਨ ਚ ਆਉਂਦਾ, ਕਦੇ ਕਿਤੋਂ ਆਉਂਦਾ, ਕਦੇ ਕਿਤੋਂ ਆਉਂਦਾ। ਇਹਦੀ ਜੜ ਕਿੱਥੇ ਹੈ? ਇਹਦੀ ਅਸਲੀ ਵਜ੍ਹਾ ਕੀ ਹੈ?
ਦੇਖੋ, ਇੱਕ ਮਸਲਾ ਤਾਂ ਇਹ ਆ ਕਿ ਸਾਡੇ ਲੋਕਾਂ ਦੇ ਕੋਲੇ ਕੋਈ ਜ਼ਮੀਨ ਨਹੀਂ ਹੈ, ਔਰ ਦੂਸਰਾ ਮਸਲਾ ਇਹ ਹੈ ਕਿ ਇਹਦੇ ਵਿੱਚ ਜਾਤ ਪਾਤ ਵੀ ਸ਼ਾਮਲ ਹੁੰਦੀ ਆ। ਪਰ ਜਾਤ ਪਾਤ ਦਾ ਮਸਲਾ ਵੀ ਤਾਂ ਉੱਭਰ ਕੇ ਬਣ ਜਾਂਦਾ ਜਦੋਂ ਫਿਰ ਇਹ, ਇਸ ਕਰਕੇ ਇਹ ਮਸਲਾ ਵੀ ਵਿੱਚ ਸ਼ਾਮਲ ਹੀ ਆ। ਆਰਥਿਕ ਪਾੜਾ ਜਿਹੜਾ, ਜਿਹੜੀ ਸਾਡੀ ਪੁੱਗਤ ਆ ਸਮਾਜ ਦੇ ਅੰਦਰ, ਇਹਦਾ ਸਵਾਮੀਨਾਥਨ ਕਮਿਸ਼ਨ ਨੇ ਕਹਿਤਾ ਸੀਗਾ ਕਿ ਇਹ ਜ਼ਮੀਨ ਦਾ ਮਸਲਾ ਸਿਰਫ ਰੋਟੀ ਰੋਜੀ ਦਾ ਮਸਲਾ ਨਹੀਂ ਹੈ, ਇਹ ਆਰਥਿਕ ਵੀ ਆ, ਸਮਾਜਿਕ ਵੀ ਆ, ਰਾਜਨੀਤਿਕ ਵੀ ਆ ਇਹ।
ਹੂੰ ਹੂੰ
ਇਸ ਲਈ ਇਸ ਗੱਲ ਦੀ ਜੜ ਇਹਦੇ ਵਿੱਚ ਪਈ ਆ, ਔਰ ਇਦੋਂ ਅਗਲੀ ਜੜ ਇਹਦੇ 'ਚ ਵੀ ਪਈ ਆ ਕਿ ਸਾਡਾ ਭਾਈਚਾਰਾ ਹਾਲੇ ਅਨਪੜ੍ਹਤਾ ਦੇ ਵਿੱਚ ਵੀ ਆ, ਔਰ ਇਹ ਹਾਲੇ ਗੈਰ ਜਥੇਬੰਦ ਵੀ ਆ।
ਹੂੰ
ਇਹ ਜਿਵੇਂ ਜਿਵੇਂ ਜਥੇਬੰਦ ਹੋਊਗਾ ਉਵੇਂ ਉਵੇਂ ਇਹ ਸਾਰੇ ਮਸਲੇ ਆ ਜਿਹੜੇ ਇਹ ਹੱਲ ਹੁੰਦੇ ਹੋਣ ਜਾਣਗੇ। ਔਰ ਚੰਦਭਾਨ ਦੇ ਲੋਕਾਂ ਦੀ ਇਸ ਗੱਲ ਨੇ ਦਿਖਾਤਾ ਕਿ ਜਥੇਬੰਦ ਹੋਈ ਤਾਕਤ ਦੇ ਮੂਹਰੇ, ਜਿਵੇਂ ਕਹਿੰਦੇ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਔਰ ਇਹ ਇਕੱਠੇ ਹੋਏ ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਚਾਹੇ ਗਮਦੂਰ ਹੋਣੀ ਆ, ਚਾਹੇ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਆ, ਚਾਹੇ ਇੱਥੋਂ ਦਾ ਪ੍ਰਸ਼ਾਸਨ ਆ, ਉਹਨਾਂ ਸਭਨਾਂ ਨੂੰ ਇਹਨਾਂ ਨੇ ਆਪਦੀ ਤਾਕਤ ਦਾ ਅਹਿਸਾਸ ਕਰਵਾਤਾ।
ਹੂੰ ਹੂੰ ਹੂੰ
ਔਰ ਜਿੱਥੋਂ ਤੱਕ ਤੁਸੀਂ ਵੱਖ-ਵੱਖ ਪਾਰਟੀਆਂ ਦੀ ਜਾਂ ਹੋਰ ਹਿੱਸੇ ਆਉਣ ਵਾਲਿਆਂ ਦੀ ਗੱਲ ਕਰ ਰਹੇ ਹੋ,
ਨਹੀਂ, ਮੈਂ ਮੇਰਾ ਇੱਕ ਸਵਾਲ ਇਹ ਹੈ ਕਿ ਕੱਲ ਜਦੋਂ ਤੁਸੀਂ ਫਰੀਦਕੋਟ ਦੇ ਨਹਿਰੂ ਗਾਰਡਨ 'ਚ ਇਕੱਠ ਕੀਤਾ ਸੀ ਨਾ ਇਸ ਮਸਲੇ ਤੇ, ਤਾਂ ਕੁਝ ਲੋਕ ਇਹ ਕਹਿ ਰਹੇ ਸੀ ਕਿ ਤੁਹਾਡਾ ਨਾਂ ਲੈ ਕੇ ਕਹਿ ਰਹੇ ਸੀਗੇ ਕਿ ਲక్ష్ਮਣ ਸੇਵੇ ਵਾਲਾ ਹੋਰਾਂ ਨੇ ਮੋਰਚਾ ਵੇਚ ਦਿੱਤਾ ਹੈ, ਪ੍ਰਸ਼ਾਸਨ ਨਾਲ ਮਿਲ ਗਏ ਨੇ, ਤੇ ਇਹ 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 ਜਿਹੜੇ ਨੇ ਬਹੁਤ ਢਿੱਲੇ ਚੱਲ ਰਹੇ ਨੇ, ਮਜ਼ਦੂਰ ਤਾਂ ਅਜੇ ਜੇਲ੍ਹ 'ਚ ਬੈਠੇ ਨੇ, ਇਹ ਕਹਿੰਦੇ ਆ ਜਿੱਤ ਹੋ ਗਈ ਹੈ। ਕੀ ਕਹੋਗੇ?
ਮੈਂ ਉਹਨਾਂ ਨੂੰ ਕੁਝ ਵੀ ਨਹੀਂ ਕਹਿਣਾ ਚਾਹੁੰਦਾ। ਮੈਂ ਸਮਝਦਾ ਉਹ ਮੇਰੀ ਟਿੱਪਣੀ ਦੇ ਲਾਇਕ ਹੀ ਹੈ ਨਹੀਂ ਗੇ। ਉਹੋ ਜਿਹੇ ਬੰਦਿਆਂ ਬਾਰੇ ਕੀ ਟਿੱਪਣੀ ਕਰੀਏ?
ਪਰ ਲੋਕਾਂ ਨੂੰ ਤਾਂ ਆਪਾਂ ਨੂੰ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਨਾ ਕਿ ਅੱਜ ਤੁਸੀਂ ਆ ਮਜ਼ਦੂਰਾਂ ਨੂੰ ਪਿੰਡ ਚੰਦਭਾਨ ਚ ਲੈ ਕੇ ਆਏ ਹੋ ਕਿ ਉਹ ਅਜੇ ਜੇਲ੍ਹ 'ਚ ਹੀ ਨੇ?
ਇਹ ਤੁਹਾਡੇ ਚੈਨਲ ਤੇ ਵੀ ਪਤਾ ਲੱਗ ਗਿਆ, ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ, ਜਿਹੜੇ ਜੇਲ੍ਹ 'ਚ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ, ਔਰ ਜਿਹੜੇ ਬਕਵਾਸ ਕਰਦੇ ਸੀਗੇ ਉਹਨਾਂ ਨੂੰ ਵੀ ਪਤਾ ਲੱਗ ਗਿਆ। ਇਸ ਕਰਕੇ ਉਹ ਤਾਂ ਸਾਡੇ ਅਸੀਂ ਸਮਝਦੇ ਆ ਉਹ ਏਡੇ ਨੀਵੇਂ ਆ ਕਿ ਉਹਨਾਂ ਤੇ ਟਿੱਪਣੀ ਕਰਨਾ ਅਸੀਂ ਵਾਜਬ ਹੀ ਨਹੀਂ ਸਮਝਦੇ। ਔਰ ਅਗਲੀ ਗੱਲ ਇਹ ਹੈ,
ਮੈਂ ਕੱਲ ਉਹਨਾਂ ਨੂੰ ਕਿਹਾ ਸੀਗਾ ਤਿੰਨ ਚਾਰ ਮਿੱਤਰਾਂ ਨੂੰ, ਮੈਂ ਕਿਹਾ ਯਾਰ ਸਬਰ ਤੇ ਕਰ ਲੋ, ਦੋ ਕੁ ਦਿਨ ਤਾਂ ਵੇਖੋ, ਮਜ਼ਦੂਰ ਜੇ ਬਾਹਰ ਨਾ ਆਏ ਤਾਂ ਰੌਲਾ ਪਾ ਲਿਓ। ਤਾਂ ਮੈਂ ਉਹਨਾਂ ਮਿੱਤਰਾਂ ਨੂੰ ਇਹ ਵੀ ਕਿਹਾ ਸੀ ਕਿ ਅਸਲ ਵਿੱਚ ਚੱਲ ਰਹੀ ਇੰਟਰਵਿਊ 'ਚ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮਿੱਤਰੋ, ਅਸਲ ਦੇ ਵਿੱਚ ਜਿਹੜਾ ਰੋਲ ਤੁਸੀਂ ਅਦਾ ਕਰ ਰਹੇ ਹੋ ਉਹ ਸੇਮ ਉਹੀ ਰੋਲ ਆ ਜਿਹਦੇ ਖਿਲਾਫ ਇਹ ਮੋਰਚਾ ਲੱਗਿਆ ਹੋਇਆ।
ਔਰ ਜਿੱਥੋਂ ਤੱਕ ਇਸ ਗੱਲ ਦਾ ਤਾਲੁਕ ਆ, ਉਸ ਹਿੱਸਿਆਂ ਨੂੰ ਮਾਈਕ ਦਾ ਬੜਾ ਚਾਅ ਚੜਿਆ ਹੋਇਆ, ਜਿਹਦਾ ਮਾਈਕ ਦੇ ਦਿਓ ਉਹ ਫਿਰ ਬਹੁਤ ਖੁਸ਼ ਆ, ਤੇ ਜੇ ਮਾਈਕ ਨਹੀਂ ਮਿਲਿਆ ਫਿਰ ਜਥੇਬੰਦੀਆਂ ਮਾੜੀਆਂ, ਕਿਉਂਕਿ ਜਥੇਬੰਦੀਆਂ ਦਾ ਕਿਸੇ ਵਿਅਕਤੀ ਨਾਲ ਨਹੀਂ ਕੋਈ ਰੌਲਾ ਗਾ, ਜਥੇਬੰਦੀਆਂ ਦਾ ਮਜ਼ਦੂਰ ਵਿਰੋਧੀ ਪੋਲਿਟਿਕਸ ਨਾਲ ਰੌਲਾ ਹੈ। ਜਿਹੜੇ ਆ ਟਿੱਪਣੀ ਕਰਦੇ ਸੀਗੇ, ਜਿਹੜੀ ਪਾਰਟੀ ਦੇ ਨਾਲ ਜੁੜੇ ਹੋਏ ਉਹ ਅੱਜ, ਉਸ ਪਾਰਟੀ ਨੇ ਸੱਠ ਸਾਲ ਰਾਜ ਕੀਤਾ ਪੰਜਾਬ ਦੀ ਧਰਤੀ ਤੇ ਔਰ ਹਿੰਦੁਸਤਾਨ ਦੀ ਧਰਤੀ ਤੇ, ਉਹਨਾਂ ਦੇ ਰਾਜ ਦੇ ਵਿੱਚ ਹੀ ਇੱਥੇ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਹਨਾਂ ਦੇ ਰਾਜ ਦੇ ਵਿੱਚ ਹੀ ਇੱਥੇ ਮਜ਼ਦੂਰਾਂ ਦੇ ਨਾਲ ਉਹ ਬੇਪਤੀਆਂ ਹੋਈਆਂ ਨੇ, ਉਹਨਾਂ ਦੇ ਰਾਜ ਦੇ ਅੰਦਰ ਹੀ ਮਜ਼ਦੂਰ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲਦੀਆਂ ਰਹੀਆਂ ਏ, ਉਹਨਾਂ ਦੇ ਰਾਜ ਦੇ ਅੰਦਰ ਹੀ ਆਹ ਗਰੀਬ ਲੋਕਾਂ ਨੂੰ ਵਾਅਦੇ ਕਰਕੇ ਪਲਾਟ ਤੱਕ ਨਹੀਂ ਦਿੱਤੇ ਗਏ। ਉਹਨਾਂ ਦੇ ਰਾਜ ਦੇ ਇੰਨੇ ਲੰਮੇ ਸਮੇਂ ਦੇ ਬਾਵਜੂਦ ਸਾਡੀ ਹਾਲਤ ਇਹ ਆ ਕਿ ਲੋਕਾਂ ਨੂੰ ਧੀਆਂ ਭੈਣਾਂ ਦੇ ਵਿਆਹ ਕਰਨ ਵਾਸਤੇ ਸਰਕਾਰ ਕਬੂਲ ਕਰ ਰਹੀ ਹੈ ਕਿ ਇਹਨਾਂ ਦੀ ਹੈਸੀਅਤ ਨਹੀਂ ਰਹੀ, ਅਸੀਂ ਸ਼ਗਨ ਸਕੀਮ ਦਿੰਨੇ ਆ ਤੇ ਅਸੀਂ ਆਟਾ ਦਾਲ ਦਿੰਨੇ ਆ। ਇਸ ਕਰਕੇ ਉਹ ਤਾਂ ਆਪਦੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਆਉਂਦੇ ਨੇ ਕੁਝ ਹਿੱਸੇ, ਤੇ ਸਾਨੂੰ ਬਾਹਲੀ ਉਹਨਾਂ ਦੀ ਪਰਵਾਹ ਨਹੀਂ ਹੈਗੀ, ਸਾਨੂੰ ਸਾਡੇ ਲੋਕਾਂ ਦੀ ਪਰਵਾਹ ਹੈ। ਜਿਵੇਂ ਕਹਿੰਦੇ ਆ ਵੀ ਲੋਕ ਆ ਜਿਹੜੇ ਉਹੀ ਆਖਰ ਸੱਚ ਦਾ ਨਿਤਾਰਾ ਕਰਦੇ ਆ, ਔਰ ਲੋਕਾਂ ਨੇ ਅੱਜ ਸੱਚ ਦਾ ਨਿਤਾਰਾ ਕਰਤਾ ਹੈ, ਚੰਦਭਾਨ ਦੀ ਜਨਤਾ ਨੇ ਸੱਚ ਦਾ ਨਿਤਾਰਾ ਕਰਤਾ ਹੈ। ਇਹ ਚੰਦਭਾਨ ਦੇ ਲੋਕ ਹੀ ਦੱਸ ਸਕਦੇ ਆ ਕਿ ਮੋਰਚੇ ਨੂੰ ਵੇਚਿਆ ਗਿਆ ਕਿ ਮੋਰਚੇ ਨੇ ਉਹਨਾਂ ਦਾ ਸਿਰ ਉੱਚਾ ਕੀਤਾ। ਔਰ ਇੱਕ ਮੈਂ ਇੱਕ ਮੈਂ ਗੱਲ ਹੋਰ ਕਹਿਣਾ ਚਾਹੂੰਗਾ, ਜਿਹੜੇ ਵੀ ਕੋਈ ਕੱਲ ਨੂੰ ਆਉਣਾ ਚਾਹੁੰਦੇ ਆ ਉਹਨਾਂ ਬਾਰੇ ਸਮਝਣਾ ਚਾਹੀਦਾ ਕਿ ਜਿਹੜੀ ਕਹਿ ਰਹੇ ਆ ਨਾ ਇੱਕ ਹਿੱਸਾ ਵੀ ਇਹ ਪਾਟਕ ਪਾਉਣ ਦੀ ਸਿਆਸਤ ਕਰਦੇ ਆ, ਔਰ ਉਹਨਾਂ ਦਾ ਇਤਿਹਾਸ ਵੀ ਪੰਜਾਬ ਦੇ ਲੋਕ ਜਾਣਦੇ ਆ।
ਆਪਾਂ ਆਪਾਂ ਹਾਂਜੀ ਹਾਂਜੀ
ਇੱਥੇ ਭਈਏ ਆ ਗਏ, ਭਈਆਂ ਦੇ ਨਾਂ ਦੇ ਉੱਤੇ ਸਾਡੇ ਮਜ਼ਦੂਰਾਂ ਨੂੰ ਉਹਨਾਂ ਨਾਲ ਲੜਾਉਣ ਦੀਆਂ ਕੋਸ਼ਿਸ਼ਾਂ ਹੈ, ਵੰਡੀਆਂ ਦੀ ਸਿਆਸਤ ਆ।
ਭਈਏ ਭਜਾਓ ਪੰਜਾਬ ਬਚਾਓ,
ਭਈਏ ਭਜਾਓ ਪੰਜਾਬ ਬਚਾਓ ਵਰਗੇ ਨਾਅਰੇ ਦਿੰਦੇ ਆ, ਤਾਂ ਕਿ ਜਿਹੜਾ ਮਜ਼ਦੂਰ ਭਾਈਚਾਰਾ ਹੈ ਇਹਨੂੰ ਆਪੋ ਵਿੱਚ ਹੀ ਟਕਰਾਇਆ ਜਾਵੇ। ਉਹ ਦੂਜੇ ਦਾ ਹਲੇ ਫੇਰ ਵੀ ਤਕੜਿਆਂ ਤੇ ਮਾੜਿਆਂ ਨੂੰ ਪੜਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਮਜ਼ਦੂਰਾਂ ਨੂੰ ਹੀ ਮਜ਼ਦੂਰਾਂ ਨਾਲ ਲੜਾਉਣ ਦੇ ਵਾਸਤੇ ਵਿੱਢ ਵਿੱਢੀ ਫਿਰਦੇ ਆ। ਇਸ ਕਰਕੇ ਪੰਜਾਬ ਦੇ ਤੇ ਚੰਦਭਾਨ ਦੇ ਲੋਕ ਉਹਨਾਂ ਬਾਰੇ ਜਾਣਦੇ ਆ ਤੇ ਸਾਨੂੰ ਆਸ ਆ ਕੋਈ ਆਈ ਜਾਵੇ। ਪਰ ਠੀਕ ਆ, ਜੇ ਕਿਸੇ ਨੂੰ ਹਮਦਰਦੀ ਆ ਸਾਡੇ ਨਾਲ, ਸਾਡੇ ਮਜ਼ਦੂਰਾਂ ਨਾਲ ਹਮਦਰਦੀ ਆ, ਉਹਨਾਂ ਨੂੰ ਅਸੀਂ ਬਹੁਤ ਹੀ ਅਪੀਲ ਕਰਦੇ ਆ ਇੱਥੋਂ ਕਿ ਫਿਰ ਚੰਦਭਾਨ ਦੇ ਲੋਕਾਂ ਦੇ ਹੱਕ ਦੇ ਵਿੱਚ ਨਿਤਰੋ, ਚੰਦਭਾਨ ਦੇ ਲੋਕਾਂ ਦੇ ਵਿਰੋਧ ਦੇ ਵਿੱਚ ਨਾ ਨਿਤਰੋ। ਜੇ ਤੁਸੀਂ ਨਿਤਰੋਗੇ ਤਾਂ ਇਹਦਾ ਹਸ਼ਰ ਚੰਦਭਾਨ ਦੇ ਲੋਕ ਤੇ ਪੰਜਾਬ ਦੇ ਲੋਕ ਉਹੀ ਕਰਨਗੇ ਜਿਹੜਾ ਇਹ ਤੋਂ ਪਹਿਲਾਂ ਵੰਡੀਆਂ ਪਾਉਣ ਵਾਲਿਆਂ ਨਾਲ ਹੁੰਦਾ
ਜੀ। ਮਿੱਤਰ ਪਿਆਰਿਓ, ਤੁਸੀਂ ਸੁਣਿਆ ਪਿੰਡ ਚੰਦਭਾਨ ਤੋਂ ਤੁਹਾਨੂੰ ਰਾਤ ਨੂੰ ਲਗਭਗ ਡੇਢ ਵਜੇ ਦੇ ਕਰੀਬ ਇਹ ਵੀਡੀਓ ਆਪਾਂ ਪੇਸ਼ ਕਰ ਰਹੇ ਹਾਂ। ਕਿਸ ਤਰੀਕੇ ਦੇ ਨਾਲ।